ਕੌਮ ਤੁਹਾਨੂੰ ਕਦੇ ਵੀ ਜਿਹਦੇ ਮਾਫੀ ਉਹ ਨਹੀਂ ਕਰੇਗੀ ਤੇ ਜਿੰਨੇ ਭਾਈ ਨਰਨ ਸਿੰਘ ਚੋੜਾ ਦੀ ਦਸਤਾਰ ਵੀ ਉਲਾਈ ਹੈ ਨਾ ਉਸ ਦੁਸ਼ਟ ਨੂੰ ਅਸੀਂ ਇਹ ਕਹਿ ਦੇਣਾ ਚਾਹੁੰਦੇ ਹਾਂ ਕਿ ਤੂੰ ਆਪਣੇ ਕੀਤੇ ਕਾਰੇ ਦੀ ਜਿਹੜੀ ਸਜ਼ਾ ਆ ਉਹ ਭੁਗਤ ਕੇ ਰਹੇਗਾ ਚੁੱਪ ਕਰਕੇ ਤੇ ਭਾਈ ਨਰਨ ਸਿੰਘ ਚੋੜਾ ਦੀ ਜਿਹੜੀ ਦਸਤਾਰ ਆ ਉਹ ਵਾਪਸ ਕਰ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਉਥੇ ਜਿਹੜਾ ਇਹ ਜਥੇਦਾਰ ਗਿਆਨੀ ਰਗਵੀਰ ਸਿੰਘ ਹੁਣਾਂ ਤੇ ਜਿਹੜਾ ਪੈਰੀ ਆ ਉਹ ਪੈ ਜਾ ਤੁਹਾਡੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੜਕਾਂ ਦੇ ਉੱਤੇ ਜਿਹੜਾ ਇਹ ਰੁਲਿਆ ਇਨਸਾਫ਼ ਮੰਗਦੇ ਸਿੱਖਾਂ ਨੂੰ ਸਤਨਾ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੰਗਤਾਂ ਨੂੰ ਜਿਹੜਾ ਆ ਉਹਨਾਂ ਦੇ ਉੱਤੇ ਲਾਠੀ ਚਾਲਦ ਕੀਤਾ ਗਿਆ ਦੋ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਭਾਈ ਨਰੈਣ ਸਿੰਘ ਨੂੰ ਇਹ ਰਾਹ ਕਿਉਂ ਅਪਣਾਉਣਾ ਪਿਆ ਕਿਉਂ ਉਹ ਇੱਥੋਂ ਤੱਕ ਗਏ ਜਦੋਂ ਧਾਰਮਿਕ ਤੇ ਦੋਨੇ ਆਵੀਂ ਅਦਾਲਤਾਂ ਨੇ ਸਾਡੀ ਕੋਈ ਗੱਲ ਹੀ ਨਹੀਂ ਸੁਣੀ ਉਹ ਗੁਨਾਹਗਾਰ ਨੂੰ ਬੰਦੀ ਸਜ਼ਾ ਹੀ ਨਹੀਂ ਦੇਣੀ ਤਾਂ ਫਿਰ ਸਿੱਖਾਂ ਦੇ ਕੋਲੋਂ ਕੋਈ ਹੋਰ ਰਾਹ ਹੀ ਨਹੀਂ ਵੱਜਦਾ ਸੀ ਸਿੱਖ ਫਿਰ ਕਿੱਥੇ ਜਾਣ ਭਾਈ ਨਰੈਣ ਸਿੰਘ ਚੋਰਾ ਨੂੰ ਛੇਕਣ ਦਾ ਜਿਹੜਾ ਫੈਸਲਾ ਆ ਉਹ ਨਾ ਤਾਂ ਪੰਥ ਪਰਵਾਨ ਕਰੇਗਾ ਤੇ ਨਾ ਹੀ ਬਰਦਾਸ਼ਤ ਕਰੇਗਾ ਇਹ ਗੱਲ ਤੁਸੀਂ ਜਦੀ ਆ ਉਹ ਯਾਦ ਰੱਖ ਲਿਓ ਜੇ ਛੇਕਣਾ ਤਾਂ ਸੁਖਬੀਰ ਬਾਦਲ ਨੂੰ ਛੇਕੋ ਸਰਮ ਸਤਿਕਾਰਯੋਗ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸਿੱਖ ਕੌਮ ਦੇ ਗਦਾਦ ਪੰਥ ਦੋਖੀ ਸੁਖਬੀਰ ਬਾਦਲ ਦੇ ਉੱਤੇ ਜੁਝਾਰੂ ਭਾਈ ਨਰੈਣ ਸਿੰਘ ਚੌੜਾ ਵੱਲੋਂ ਗੋਲੀ ਚਲਾਈ ਗਈ ਉਹ ਦੁਸ਼ਟ ਤਾਂ ਭਾਵੇਂ ਬਚ ਗਿਆ ਲੇਕਿਨ ਉਸ ਤੋਂ ਬਾਅਦ ਬਾਦਲ ਜੁੰਡਲੀ ਸ਼ਰੋਮਣੀ ਕਮੇਟੀ ਦੇ ਵੱਲੋਂ ਬੜਾ ਚੀਕ ਤਿਹਾਰਾ ਪਾਇਆ ਜਾ ਰਿਹਾ ਹੈ ਤੇ ਉਸ ਦਿਨ ਬਾਦਰਦਸ ਦੇ ਹੀ ਇੱਕ ਗੁੰਡੇ ਦੇ ਵੱਲੋਂ ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਉਤਾਰ ਦਿੱਤੀ ਗਈ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਰਦਸ ਦਾ ਜਿਹੜਾ ਕਾਰਜਕਾਰੀ ਪ੍ਰਧਾਨ ਭੁੰਦਰ ਆ ਉਹ ਇਸ ਮਾਮਲੇ ਦੇ ਉੱਤੇ ਚੁੱਪਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗबीर ਸਿੰਘ ਉਹਨਾਂ ਨੇ ਵੀ ਚੁੱਪੀ ਧਾਰਨ ਕੀਤੀ ਹੋਈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੋ ਆਪਣੇ ਆਪ ਨੂੰ ਪੰਥ ਪ੍ਰਸਤ ਵੀ ਅਖਵਾਉਂਦੇ ਆ ਉਹ ਵੀ ਜਾਂ ਤਾਂ ਇਸ ਮਾਮਲੇ ਦੇ ਉੱਤੇ ਚੁੱਪ ਰਹੇ ਤੇ ਜਦੋਂ ਪੱਤਰਕਾਰਾਂ ਨੇ ਸਵਾਲ ਕੀਤਾ ਤੇ ਉਹਨਾਂ ਨੇ ਕਹਿ ਦਿੱਤਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਉਹ ਵਾਪਰ ਹੀ ਜਾਂਦੀਆਂ ਹੁੰਦੀਆਂ ਕਿੰਨਾ ਸ਼ਰਮਨਾਕ ਬਿਆਨ ਆ ਤੇ ਇਹਨਾਂ ਸਾਰਿਆਂ ਦੇ ਲਈ ਕਿੰਨੀ ਸ਼ਰਮਨਾਕ ਗੱਲ ਆ ਕਿ ਜਿੰਨਾ ਸੰਸਥਾਵਾਂ ਨੇ ਸਿੱਖ ਕੌਮ ਦੀ ਦਸਤਾਰ ਬਾਰੇ ਪ੍ਰਚਾਰ ਪ੍ਰਸਾਰ ਕਰਨਾ ਸੀ ਦਸਤਾਰ ਦੀ ਅਹਿਮੀਅਤ ਬਾਰੇ ਲੋਕਾਂ ਨੂੰ ਦੱਸਣਾ ਸੀ ਦਸਤਾਰ ਦੇ ਸਤਕਾਰ ਬਾਰੇ ਉਹੀ ਜਿਹੜੀਆਂ ਸੰਸਥਾਵਾਂ ਆ ਉਹ ਲੱਥੀ ਹੋਈ ਦਸਤਾਰ ਨੂੰ ਜਾਂ ਤਾਂ ਠੀਕ ਠਹਿਰਾ ਰ ਰੀਆਂ ਨੇ ਤੇ ਜਾਂ ਝੋਪਿਆ ਸਿੱਖਾਂ ਦੀਆਂ ਦਸਤਾਰਾਂ ਲਾਉਣਾ ਇਹ ਇਹਨਾਂ ਦੇ ਲਈ ਕੋਈ ਨਵੀਂ ਗੱਲ ਨਹੀਂ ਆ ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਉਤਾਰੀ ਸੀ ਆ ਮੈਂ ਤੁਹਾਨੂੰ ਕੁਝ ਅਖਬਾਰਾਂ ਦਿਖਾਉਣਾ ਆ ਜਿਹਦੇ ਵਿੱਚ ਸ਼ਰੋਮਣੀ ਕਮੇਟੀ ਵਾਲਿਆਂ ਨੇ ਸਮੇਂ-ਸਮੇਂ ਦੇ ਉੱਤੇ ਸਿੱਖਾਂ ਦੀਆਂ ਜਿਹੜੀਆਂ ਦਸਤਾਰਾਂ ਆ ਉਹ ਉਤਾਰੀਆਂ ਅਤੇ ਸਿੱਖ ਸੰਗਤਾਂ ਦੇ ਉੱਤੇ ਜ਼ੁਲਮ ਤੇ ਤਸ਼ੱਦਦ ਲਟਾਇਆ ਹੁਣ ਇਹ ਕਹਿ ਰਹੇ ਹਨ ਕਿ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਵਾਲ ਜਿਹੜੀ ਗੋਲੀ ਆ ਉਹ ਚੱਲੀ ਤੁਸੀਂ ਦੇਖੋ ਕਿ ਇਹ ਖੁਦ ਸ੍ਰੀ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਤੇ ਸ਼ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਇਹ ਕਿਸ ਤਰੀਕੇ ਦੇ ਨਾਲ ਸਿੱਖਾਂ ਦੇ ਉੱਤੇ ਜ਼ੁਲਮ ਅਤੇ ਤਸ਼ੱਦਦ ਕਰਦੇ ਰਹੇ ਆ ਇਹ ਅਖਬਾਰਾਂ ਉਸ ਗੱਲ ਦੀਆਂ ਗਵਾਹ ਆ ਸ਼ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਹਿਸਾਬ ਲੈਣ ਆਈਆਂ ਸਿੱਖ ਸੰਗਤਾਂ ਨੂੰ ਸਾਰੇ ਰਬ ਬੰਦ ਕਰਕੇ ਬਣਾਇਆ ਬੰਦੀ ਟਾਸਕ ਫੋਰਸ ਨੇ ਸਿੱਖ ਸੰਗਤਾਂ ਨੂੰ ਛਲੀਆਂ ਭਾਂਗ ਕੁੱਟਿਆ ਨਿਹੰਗ ਸਿੰਘ ਦਾ ਜ਼ਬਰਦਸਤੀ ਲਾਹੇ ਹਦਮਾਲਾ ਇਹ 16 ਸਤੰਬਰ ਦੇ 2020 ਦੀ ਅਖਬਾਰ ਰਿਆ ਉਦੋਂ ਵੀ ਇਹਨਾਂ ਨੇ ਸੇਖ ਨੌਜਵਾਨਾਂ ਦੀਆਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਕਾਰ ਦੇ ਲਈ ਯੂਝ ਰਹੇ ਸੰਸ਼ਾਂਤਮਈ ਤਰੀਕੇ ਦੇ ਨਾਲ ਇਹਨਾਂ ਨੇ ਦਸਤਾਰਾਂ ਉਤਾਰੀਆਂ ਤੇ ਡਾਂਗਾਂ ਦੇ ਨਾਲ ਉਹਨਾਂ ਨੂੰ ਜਿਹੜਾ ਕੁੱਟਿਆ ਗਿਆ ਸਿੱਖਾਂ ਦੇ ਕਕਾਰ ਤੱਕ ਜਿਹੜੇ ਆ ਉਹ ਉਤਾਰ ਲਏਗੇ ਉਦੋਂ ਫਿਰ ਸ਼ਰੋਮਣੀ ਕਮੇਟੀ ਨੇ ਜਾਂ ਇਹਨਾਂ ਦੀ ਕਿਸੇ ਅੰਤਰੰਗ ਕਮੇਟੀ ਨੇ ਜਾਂ ਕਿਸੇ ਹੋਰ ਨੇ ਇਹਨਾਂ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਗੱਲ ਹੈ ਉਹ ਕਿਉਂ ਨਾ ਕੀਤੀ ਹੁਣ ਤਾਂ ਤੁਸੀਂ ਕਹਿ ਰਹੇ ਹੋ ਨਾ ਕਿ ਭਾਈ ਨਰੈਣ ਸਿੰਘ ਚੌੜਾ ਨੇ ਜਿਹੜਾ ਆ ਉਹ ਮਾਰਨ ਦਾ ਯਤਨ ਕੀਤਾ ਸੁਖਵੀਰ ਬਾਦਲ ਨੂੰ ਤੇ ਉਹਨੂੰ ਪੰਥ ਵਿੱਚੋਂ ਛੇਕਿਆ ਜਾਵੇ ਤੇ ਆ ਜਿਹਦੇ ਕਾਰੇ ਉਹ ਤੁਸੀਂ ਕੀਤੇ ਸੀ ਉਦੋਂ ਫਿਰ ਤੁਸੀਂ ਸਾਰੇ ਕਿਹੜੀਆਂ ਖੁੱਡਾਂ 'ਚ ਵੜੇ ਸੀ ਆ ਤਾਂ ਤੁਹਾਨੂੰ ਇੱਕ ਹੋਰ ਅਖਬਾਰ ਦਿਖਾਉਣਾ ਆ ਜਦੋਂ ਸ਼ਰੋਮਣੀ ਕਮੇਟੀ ਨੇ ਧਰਮੀ ਗੁਰਸਿੱਖਾਂ ਨੂੰ ਡਾਂਗਾਂ ਤਲਵਾਰਾਂ ਨਾਲ ਮਾਰਿਆ ਕੁੱਟਿਆ ਆ ਦੇਖੋ ਕਿਵੇਂ ਲਹੂ ਲੋਹਾਨ ਜਿਹੜਾ ਆ ਉਹ ਕੀਤਾ ਹੋਇਆ ਇਹ ਸਾਰੇ ਗੁਰਸਿੱਖ ਹੋ ਸਨ ਜੋ ਗੁਰੂ ਸਾਹਿਬ ਜੀ ਦੀ ਬੇਅਦਬੀ ਦਾ ਅਤੇ ਜੋ ਲਾਪਤਾ ਪਾਵਨ ਸਰੂਪ ਹੋਏ ਸਨ ਉਹਨਾਂ ਦਾ ਇਨਸਾਫ ਮੰਗ ਰਹੇ ਸਨ ਆ ਅਖੌਤੀ ਆਕਾਲੀ ਦਲ ਦੀ ਸਰਕਾਰ ਵੱਲੋਂ ਬਰਨਾਲਾ ਸਰਕਾਰ ਵੱਲੋਂ ਜੋ ਨਕੋਦਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਮੰਗ ਰਹੇ ਚਾਰ ਗੁਰਸਿੱਖਾਂ ਨੂੰ ਜਿਹੜਾ ਸ਼ਹੀਦ ਹੋ ਕੀਤਾ ਸੀ ਆ ਉਹਨਾਂ ਦੇ ਮਾਪੇ ਅਜੇ ਤੱਕ ਜਿਹੜਾ ਇਨਸਾਫ ਮੰਗ ਰਹੇ ਆ ਆ ਇਧਰ ਦੇ ਪਾਸੇ ਬਹਿਬਲ ਗੋਰੀਕਾਂਡ ਦੇ ਵਿੱਚ ਭਾਈ ਕ੍ਰਿਸ਼ਨ ਭਗਵਾਨ ਸਿੰਘ ਤੇ ਭਾਈ ਗੁਰਜੀਤ ਸਿੰਘ ਸਰਾਵਾਂ ਨੂੰ ਜਿਹੜਾ ਸ਼ਹੀਦ ਆ ਉਹ ਕੀਤਾ ਸੀ ਉਹ ਉਹਦੀਆਂ ਜਿਹੜੀਆਂ ਆ ਇਹ ਖਬਰਾਂ ਆ ਸੋ ਉਦੋਂ ਜਿਹੜੇ ਆ ਬਾਦਲ ਕੇ ਆ ਉਦੋਂ ਫਿਰ ਕਿਉਂ ਚੁੱਪ ਸਨ ਉਦੋਂ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਫਿਰ ਸਾਰੀ ਕਿਉਂ ਚੁੱਪ ਸੀ ਉਦੋਂ ਕਿਉਂ ਨਹੀਂ ਕਿਹਾ ਗਿਆ ਕਿ ਇਹਨਾਂ ਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕਿਆ ਜਾਵੇ ਤੁਹਾਡੇ ਜਿਹੜੀਆਂ ਕੀਤੇ ਜਿਹਦੇ ਕਾਰੇ ਨੇ ਉਹ ਹੀ ਹੁਣ ਤੁਹਾਡੇ ਸਾਹਮਣੇ ਆ ਰਹੇ ਆ ਸਮੇ ਸਮੇ ਦੇ ਉੱਤੇ ਜਿਹਦਾ ਸਿੱਖ ਹੁੰਦਾ ਨਾ ਉਹ ਤਾਂ ਕਿਸੇ ਦੀ ਵੀ ਜਿਹੜੀ ਦਸਤਾਰ ਨਹੀਂ ਉਤਾਰਦਾ ਕਿਉਂਕਿ ਉਹਨੂੰ ਪਤਾ ਹੁੰਦਾ ਕਿ ਦਸਤਾਰ ਇਹ ਗੁਰੂ ਸਾਹਿਬ ਵੱਲੋਂ ਬਖਸ਼ਿਆ ਹੋਇਆ ਤਾਜ ਹੈ ਇਹ ਤੇ ਇਕੱਲੀ ਕਿਸੇ ਸਿੱਖ ਦੀ ਦਸਤਾਰ ਨਹੀਂ ਹੈ ਤੇ ਗੁਰੂ ਸਾਹਿਬ ਜੀ ਦੀ ਜਿਹੜੀ ਹੈ ਉਹ ਬਖਸ਼ਿਸ਼ ਹੈ ਕਿਸੇ ਸਮੇ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਉਤਾਰ ਦਿੱਤੀ ਸੀ ਕਥੂ ਨੰਗਲ ਵਿੱਚ ਇੱਕ ਵਾਰ ਨਾ ਹਿੰਦੂ ਤਵੀਆਂ ਨੇ ਐਲਾਨ ਕੀਤਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਪੱਗ ਆ ਉਹ ਉਤਾਰਾਂਗੇ ਅਖਬਾਰਾਂ ਵਿੱਚ ਬਿਆਨ ਵੀ ਦਿੱਤੇ ਫਿਰਕੂ ਹਿੰਦੂ ਤਵੀਆਂ ਨੇ ਸ਼ਿਵ ਸੈਨਾਵਾਲਿਆਂ ਨੇ ਤੇ ਜਿਹੜੀਆਂ ਪੰਥਕ ਅਤੇ ਖਾਲਸਤਾਨੀ ਜਥੇਬੰਦੀਆਂ ਕਿਸੇ ਕਾਰਨ ਕਰਕੇ ਕਿਸੇ ਵਖਰੇਵੇਂ ਨੂੰ ਲਿਆ ਕਰਕੇ ਜਾਂ ਕੋਈ ਹੋਰ ਮਤਭੇਦ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਹਨਾਂ ਸਾਰੀਆਂ ਜਥੇਬੰਦੀਆਂ ਨੇ ਉਸ ਸਮੇਂ ਜਿਹੜਾ ਸਟੈਂਡ ਲਿਆ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਜਿਹੜੇ ਬਿਆਨ ਦਿੱਤੇ ਤੇ ਪੰਥ ਦੋਖੀਆਂ ਨੂੰ ਜਿਹੜਾ ਲਲਕਾਰ ਰਿਹਾ ਸੀ ਅਸੀਂ ਖੁਦ ਖਾਲਸਾ ਫਤਿਹਨਾਮਾ ਦੇ ਵੱਲੋਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵੱਲੋਂ ਜਿਹੜਾ ਸਖਤ ਸਟੈਂਡ ਲਿਆ ਦਲ ਖਾਲਸਾ ਨੇ ਵੀ ਸਖਤ ਸਟੈਂਡ ਲਿਆ ਤੇ ਹੋਰ ਵੀ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਕੱਲ ਦੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਨਹੀਂ ਇਹ ਸਿੱਖ ਕੌਮ ਦੀ ਪੱਗ ਨੂੰ ਜਿਹੜਾ ਹੱਥ ਪਾਉਣ ਜਾ ਰਹੇ ਆ ਤੇ ਹੁਣ ਜਦੋਂ ਇੱਕ ਆ ਬਾਦਲਾਂ ਦੇ ਯੂਥ ਵਿੰਗ ਦੇ ਕਿਸੇ ਅਹੁਦੇਦਾਰ ਨੇ ਪੱਗ ਉਤਾਰੀਏ ਭਾਈ ਨਰੈਣ ਸਿੰਘ ਚੌੜਾ ਵੀ ਤੇ ਤੁਸੀਂ ਦੇਖੋ ਕਿ ਜਾਂ ਤਾਂ ਇਹ ਲੋਕ ਉਸ ਲਥੀ ਹੋਈ ਪੱਗ ਨੂੰ ਠੀਕ ਠੈਰ ਆ ਰਹੇ ਆ ਤੇ ਜਾਂ ਇਹ ਕਹਿ ਰਹੇ ਆ ਕਿ ਇਸ ਤਰ੍ਹਾਂ ਦੀਆਂ ਕੜਨਾਵਾਵਾਂ ਵਾਪਰ ਜਾਂਦੀਆਂ ਜਾਂ ਇਹਨਾਂ ਨੇ ਜਿਹੜੀ ਚੁੱਪੀ ਧਾਰਨ ਕੀਤੀ ਹੋਈ ਏ ਸੋ ਇਹ ਗੱਲਾਂ ਸਿੱਖ ਕੌਮ ਬਰਦਾਸ਼ਤ ਨਹੀਂ ਕਰੇਗੀ ਅੱਜ ਜੋ ਕੁਝ ਬਾਦਲ ਕਿਆਂ ਦੇ ਹਾਲਾਤ ਬਣ ਚੁੱਕੀ ਆ ਇਸੇ ਕਾਰਨ ਕਰਕੇ ਹੀ ਆ ਨਾ ਕਿਉਂਕਿ ਇਹਨਾਂ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਵੀਰ ਬਾਦਲ ਨੂੰ ਹੀ ਆਪਣਾ ਜਿਹਾ ਗੁਰੂ ਆ ਮੰਨ ਲਿਆ ਹੋਇਆ ਇੰਦਾ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਨ ਸਤਕਾਰ ਦਾ ਕੋਈ ਜਿਹਾ ਫਿਕਰ ਆ ਉਹ ਨਹੀਂ ਰਿਹਾ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੁੰਦੀਆਂ ਤੁਸੀਂ ਕਦੀ ਇਹਨਾਂ ਲੋਕਾਂ ਦੇ ਜਿਹੜੇ ਬਿਆਨ ਆ ਉਹ ਦੇਖੇ ਕਦੀ ਜਦੋਂ ਸਿੰਘਾਂ ਨੂੰ ਜਿਹੜਾ ਸ਼ਹੀਦ ਕੀਤਾ ਜਾ ਰਿਹਾ ਹੁੰਦਾ ਸੀ ਬਾਦਲ ਸਰਕਾਰ ਦੇ ਰਾਜ ਦੇ ਵਿੱਚ ਕਦੀ ਆ ਅੰਤਰਿਕ ਕਮੇਟੀ ਜਾਂ ਬਾਦਲ ਦਾ ਦੀ ਜਿਹੜੀ ਜੁੰਡਲੀ ਹੁਣ ਰੋਲਾ ਪਾਉਂਦੀ ਫਿਰਦੀ ਐ ਕਦੀ ਉਸ ਸਮੇਂ ਇਹਨਾਂ ਨੇ ਜਿਹੜੀ ਨਿਖੇਧੀ ਆ ਉਹ ਕੀਤੀ ਹੁਣ ਜਿਹੜੇ ਭਾਈ ਨਰੈਨ ਸਿੰਘ ਚੌੜਾ ਨੂੰ ਛੇਕਣ ਦੀਆਂ ਗੱਲਾਂ ਕਰ ਰਹੇ ਆ ਪੰਥ ਦੇ ਵਿੱਚੋਂ ਉਦੋਂ ਫਿਰ ਤੁਸੀਂ ਸਾਰੇ ਕਿੱਥੇ ਚਪਣੀ ਦੇ ਵਿੱਚ ਨੱਕ ਡੋਬ ਕੇ ਮਰੇ ਹੋਏ ਸੀ ਜੇ ਉਦੋਂ ਨਹੀਂ ਸੀ ਮਰੇ ਤਾਂ ਹੁਣ ਮਰ ਜਾਓ ਜਿਸ ਤਰ੍ਹਾਂ ਦੇ ਤੁਹਾਡੇ ਜਿਹੜੇ ਹਾਲਾਤ ਆ ਉਹ ਬਣ ਚੁੱਕੇ ਹੋਏ ਆ ਕੌਮ ਤੁਹਾਨੂੰ ਕਦੇ ਵੀ ਜਿਹੜੇ ਮਾਫੀ ਉਹ ਨਹੀਂ ਕਰੇਗੀ ਤੇ ਜਿਨੇ ਭਾਈ ਨਰਨ ਸਿੰਘ ਚੌੜਾ ਦੀ ਦਸਤਾਰ ਵੀ ਉਲਾਈ ਹੈ ਨਾ ਉਸ ਦੁਸ਼ਤ ਨੂੰ ਅਸੀਂ ਇਹ ਕਹਿ ਦੇਣਾ ਚਾਹੁੰਦੇ ਆ ਕਿ ਤੂੰ ਆਪਣੇ ਕੀਤੇ ਕਾਰੇ ਦੀ ਜਿਹੜੀ ਸਜ਼ਾ ਆ ਉਹ ਭੁਗਤ ਕੇ ਰਹੇਗਾ ਸਿੱਖ ਕੌਮ ਤੇਨੂੰ ਮਾਫ ਨਹੀਂ ਕਰੇਗੀ ਚੁੱਪ ਕਰਕੇ ਤੇ ਭਾਈ ਨਰੈਣ ਸਿੰਘ ਚੌੜਾ ਦੀ ਜਿਹੜੀ ਦਸਤਾਰ ਆ ਉਹ ਵਾਪਸ ਕਰ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਉਥੇ ਜਿਹੜਾ ਆ ਜਥੇਦਾਰ ਗਿਆਨੀ ਰਗਵੀਰ ਸਿੰਘ ਉਹਨਾਂ ਤੇ ਜਿਹੜਾ ਪੈਰੀ ਆ ਉਹ ਪੈ ਜਾ ਇਸੇ ਤਰ੍ਹਾਂ ਭਾਈ ਨਰੈਣ ਸਿੰਘ ਚੌੜਾ ਦੇ ਪਰਿਵਾਰ ਦੇ ਕੋਲੋਂ ਵੀ ਜਿਹੜੀ ਮਾਫੀ ਆ ਉਹ ਮੰਗ ਉਹਨਾਂ ਦੀ ਸਿੰਘਣੀ ਦੇ ਕੋਲੋਂ ਉਹਨਾਂ ਦੇ ਪੁੱਤਰਾਂ ਦੇ ਕੋਲੋਂ ਤੇ ਤੈਨੂੰ ਜਿਹੜੀ ਦਸਤਾਰ ਆ ਭਾਈ ਨਰੈਣ ਸਿੰਘ ਚੌੜਾ ਦੀ ਇਹ ਦੇਣੀ ਪਏਗੀ ਦਸਤਾਰ ਦਿੱਤੇ ਤੋਂ ਬਿਨਾ ਨਹੀਂ ਗੱਲ ਹੁਣ ਸਰਨੀ ਇਦਾਂ ਹੁਣ ਗੱਲ ਨਹੀਂ ਬਹਾਨੀ ਚੁੱਪ ਚ ਪੀਤੇ ਇੱਕ ਤੇ ਉਹ ਦੇ ਦੀ ਦਸਤਾਰ ਆ ਉਹ ਵਾਪਸ ਮੋੜਨੀ ਪਵੇਗੀ ਤੇ ਬਾਕੀ ਫਿਰ ਸਿੱਖ ਕੌਮ ਸੋਚੇਗੀ ਕਿ ਤੈਨੂੰ ਕਿਸ ਤਰ੍ਹਾਂ ਦੀ ਜਿਹੜੀ ਤੇਰੇ ਬੰਦੇਕਾਰੇ ਦੀ ਜਿਹੜੀ ਸਜ਼ਾ ਹੈ ਉਹ ਤੈਨੂੰ ਦੇਣੀ ਆ ਇੰਨਾ ਸ਼ਰਮਨਾਕ ਤੁਸੀਂ ਗੱਲਾਂ ਕਰਦੇ ਹੋ ਇਸ ਤਰ੍ਹਾਂ ਦੀਆਂ ਤੁਸੀਂ ਕਾਰਵਾਈਆਂ ਕਰਦੇ ਹੋ ਕਿ ਕੁਛ ਸਿੱਖ ਕਹਿਲਾਉਂਦੇ ਅਕਾਲੀ ਅਖਵਾਉਣ ਦੇ ਬਿਲਕੁਲ ਵੀ ਜਿਹੜੇ ਹੱਕਦਾਰ ਆ ਉਹ ਨਹੀਂ ਰਏ। ਬਾਦਲਦਲ ਅਗਾਂਹ ਵੀ ਜਿਹੜਾ ਆ ਉਹ ਸੁਧਰਨ ਵਾਲਾ ਨਹੀਂ ਆ। ਹੁਣ ਵੀ ਲਗਾਤਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਵੰਗਾ ਲਿਆ ਵਿਕਰਮਜੀਤ ਮਜੀਠੀਆ ਕਿੰਨੇ ਹੰਕਾਰ ਦੇ ਵਿੱਚ ਜਿਹੜਾ ਬਿਆਨ ਆ ਉਹ ਦੇ ਰਿਹਾ ਆ। ਕਦੀ ਭਾਈ ਨਰੈਣ ਸਿੰਘ ਨੂੰ ਅੱਤਵਾਦੀ ਕਹ ਰਿਹਾ ਕਿ ਭਈ ਕਿਸੇ ਹੋਰ ਨਾਵਾਂ ਦੇ ਨਾਲ ਜਿਹੜਾ ਆ ਉਹਨਾਂ ਨੂੰ ਬਦਨਾਮ ਕਰਨ ਦਾ ਯਤਨ ਕਰ ਰਿਹਾ ਆ ਪਰ ਭਾਈ ਨਰੈਣ ਸਿੰਘ ਉਹ ਸਿੱਖ ਕੌਮ ਦੇ ਜੁਝਾਰੂ ਯੋਧੇ ਆ। ਉਹਨਾਂ ਦੇ ਤਾਂ ਸਾਰੇ ਕੇਸ ਬਰੀ ਹੋ ਚੁੱਕੇ ਆ ਪਰ ਜਿਹੜਾ ਮਜੀਠੀਆ ਆ ਉਹ ਤੇਰੇ ਤੇ ਹਾਲੇ ਜਿਹੜੇ ਕੇਸ ਆ ਉਹ ਚੱਲ ਰਹੇ ਆ ਤੂੰ ਆਪਣੀ ਗੱਲ ਕਰ ਭਾਈ ਨਰੈਨ ਸਿੰਘ ਦੇ ਕੇਸਾਂ ਦੀ ਜਿਹੜੀ ਆ ਉਹ ਬਾਅਦ ਵਿੱਚ ਗੱਲ ਕਰੀ ਤੂੰ ਆਪ ਤੇ ਡਰੱਗ ਦੇ ਕੇਸਾਂ ਦੇ ਵਿੱਚ ਜਿਹੜਾ ਆ ਉਹ ਅੰਦਰ ਹੋਇਆ ਸੀ ਜੇਲ੍ਹ ਕੱਢ ਕੇ ਆਇਆ ਹਾਲੇ ਵੀ ਤੇਰੇ ਕੇਸ ਅੰਡਰ ਟ੍ਰਾਇਲ ਆ ਭਾਈ ਨਰੈਨ ਸਿੰਘ ਤਾਂ ਸਾਰੇ ਕੇਸਾਂ ਦੇ ਵਿੱਚ ਬਰੀ ਹੋਏ ਆ ਤੇ ਉਹਨਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਭਿੰਡਾਵਾਦਿਆਂ ਵੱਲੋਂ ਅਰੰਭੇ ਸੰਘਰਸ਼ ਦੇ ਉੱਤੇ ਜਿਹਦਾ ਪਹਿਰਾ ਦਿੱਤਾ ਤੇ ਪੰਥ ਦੀ ਸੇਵਾ ਕਰਦੇ ਹੋਈ ਉਹਨਾਂ ਦੇ ਉੱਤੇ ਜਿਹੜੇ ਕੇਸ ਆ ਉਹ ਪਏ ਆ ਤੇ ਉਹਨਾਂ ਦੇ ਉੱਤੇ ਸਾਰੇ ਸਿੱਖ ਕੌਮ ਨੂੰ ਜਿਹੜਾ ਮਾਣ ਹੈ ਤੇ ਉਹਨਾਂ ਕੇਸਾਂ ਬਾਰੇ ਬੜੇ ਸ਼ਾਨ ਦੇ ਨਾਲ ਬੜੇ ਮਾਣ ਦੇ ਨਾਲ ਇੱਕ ਚੌੜੀ ਕਰਕੇ ਸੀਨਾ ਤਾਨ ਕੇ ਜਿਹੜਾ ਦੱਸਿਆ ਜਾ ਸਕਦਾ ਕਿ ਕਿਵੇਂ ਜਥੇਦਾਰ ਭਾਈ ਜਗਤਾਰ ਸਿੰਘ ਜੀ ਹਵਾਰਾ ਭਾਈ ਜਗਤਾਰ ਸਿੰਘ ਜੀ ਤਾਲਾ ਭਾਈ ਫਰਮਜੀਤ ਸਿੰਘ ਭਿਉਰਾ ਆਦ ਸਿੰਘਾਂ ਨੂੰ ਉਹਨਾਂ ਨੇ ਜੇਲ੍ਹ ਦੇ ਵਿੱਚੋਂ ਭਜਾਉਣ ਦੇ ਵਿੱਚ ਜਿਹੜੀ ਮਦਦ ਆ ਉਹ ਕੀਤੀ ਸੀ ਤੇ ਹੋਰ ਵੀ ਉਹਨਾਂ ਨੇ ਕਈ ਖਾਰਕੂ ਐਕਸ਼ਨ ਕੀਤੇ ਸਮੇਂ-ਸਮੇਂ ਦੇ ਉੱਤੇ ਜੇਲਾਂ ਕਟੀਆਂ ਤਸ਼ੱਦਦ ਝੱਲਿਆ ਸਿੱਖ ਕੌਮ ਦਾ ਇਤਿਹਾਸ ਰਚਿਆ ਵੀ ਤੇ ਇਤਿਹਾਸ ਲਿਖਿਆ ਵੀ ਪਰ ਦੂਜੇ ਪਾਸੇ ਬਾਦਲਗਿਆਂ ਨੇ ਹਮੇਸ਼ਾ ਹੀ ਜਿਹੜਾ ਕਲੰਕੇ ਤੇ ਇਤਿਹਾਸ ਆ ਉਹ ਰਚਿਆ ਤੁਹਾਨੂੰ ਹਮੇਸ਼ਾ ਹੀ ਸਿੱਖ ਇਤਿਹਾਸ ਦੇ ਵਿੱਚ ਜਿਹੜੀਆਂ ਲਾਹਣਤਾयां ਉਹ ਪੈਂਦੀਆਂ ਰਹਿਣਗੀਆਂ ਤੁਹਾਡੇ ਰਾਜ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੜਕਾਂ ਦੇ ਉੱਤੇ ਜਿਹਦਾ ਆ ਉਹ ਰੁਲਿਆ ਇਨਸਾਫ਼ ਮੰਗਦੇ ਸਿੱਖਾਂ ਨੂੰ ਸਤਨਾ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੰਗਤਾਂ ਨੂੰ ਜਿਹੜਾ ਆ ਉਹਨਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਦੋ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਦੇ ਧਾਰੇ ਗੁਰੂ ਢੰਮ ਨੂੰ ਤੁਸੀਂ ਉੱਤੇ ਸ਼ਹੀਦ ਕੀਤਾ ਸਿਰਸੇ ਵਾਲੇ ਦੇ ਨਾਲ ਜਿਹੜੀਆਂ ਯਾਰੀਆਂ ਆ ਉਹ ਨਿਭਾਈਆਂ ਬਲਾਤਕਾਰੀ ਕਾਤਲ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਜਿਹੜਾ ਟਿੱਟ ਜਾਣੇ ਆ ਉਹਦੀਆਂ ਬਲਾਤਕਾਰੀਆਂ ਜਿਹੜੀਆਂ ਫਿਲਮਾਂ ਆ ਉਹ ਤੁਸੀਂ ਲਗਾਉਂਦੇ ਰਹੇ ਉਹਦੇ ਡੇਰੇ ਦੇ ਵਿੱਚ ਹਾਜ਼ਰੀਆਂ ਭਰਉਂਦੇ ਰਹੇ ਉਹ ਤੇ ਉਹਦੀਆਂ ਕੂਰ ਚਰਚਾਵਾਂ ਕਰਵਾਉਣ ਦੇ ਲਈ ਹੀ ਤੁਸੀਂ ਭਾਈ ਕਮਲਜੀਤ ਸਿੰਘ ਸੁਨਾਮ ਵਰਗਿਆਂ ਨੂੰ ਭਾਈ ਹਰਮੰਦਰ ਸਿੰਘ ਡੱਬਵਾਲੀ ਵਰਗੇ ਸੂਰਮਿਆਂ ਨੂੰ ਸ਼ਹੀਦ ਕਰਵਾ ਦਿੱਤਾ। ਇਸੇ ਤਰ੍ਹਾਂ ਭਾਈ ਦਰਸ਼ਨ ਸਿੰਘ ਲੋਹਾਰਾ ਉਹ ਵੀ ਨੂਰ ਮੈਲੀਆ ਕਾਂਡ ਦੇ ਵਿੱਚ ਜਿਹੜਾ ਆ ਉਹ ਸ਼ਹਾਦਤ ਦਾ ਜੰਮ ਪੀ ਗਏ। ਹੋਰ ਵੀ ਕਈ ਜਿਹੜੇ ਸਿੰਘ ਆ ਭਾਈ ਜਸਪਾਲ ਸਿੰਘ ਚੌਰ ਸਿਧਵਾਂ ਜਦੋਂ ਭਾਈ ਬਦਵੰਤ ਸਿੰਘ ਰਾਜੋਆਣ ਦੀ ਫਾਂਸੀ ਰੱਦ ਕਰਵਾਉਣ ਦੇ ਲਈ ਸੰਘਰਸ਼ ਕਰ ਰਹੇ ਸਨ। ਉਹ ਮਾਪਿਆਂ ਦਾ ਇਕਲੌਤਾ ਪੁੱਤ ਜਿਹੜਾ ਆ ਉਹ ਸੁਖਵੀਰ ਬਾਦਲ ਨੇ ਮਰਵਾ ਦਿੱਤਾ। ਤੇ ਅੱਜ ਜਦੋਂ ਸੁਖਵੀਰ ਬਾਦਲ ਉੱਤੇ ਗੋਲੀ ਚੱਲੀ ਹੈ ਤੇ ਕਿੰਨਾ ਚੀਕਚਹਾੜਾ ਪਾਇਆ ਜਾ ਰਿਹਾ ਹੈ ਪਰ ਉਹ ਭਾਈ ਜਸਪਾਲ ਸਿੰਘ ਚੌਰ ਸਿੱਧਵਾਂ ਵੀ ਤਾਂ ਕਿਸੇ ਮਾਪਿਆਂ ਦਾ ਜਿਹੜਾ ਆ ਉਹ ਪੁੱਤ ਸੀ ਤੇ ਉਹਨਾਂ ਮਾਪਿਆਂ ਨੂੰ ਕਿੰਨਾ ਸਕੂਨ ਮਿਲਿਆ ਹੋਵੇਗਾ ਜਦੋਂ ਸੁਖਵੀਰ ਬਾਦਲ ਉੱਤੇ ਗੋਲੀ ਚੱਲੀ ਹੋਵੇਗੀ ਭਾਈ ਨਰੈਣ ਸਿੰਘ ਨੂੰ ਇਹ ਰਾਹ ਕਿਉਂ ਅਪਣਾਉਣਾ ਪਿਆ ਕਿਉਂ ਉਹ ਇੱਥੋਂ ਤੱਕ ਗਏ ਜਦੋਂ ਧਾਰਮਿਕ ਤੇ ਦੁਨਿਆਵੀ ਅਦਾਲਤਾਂ ਨੇ ਸਾਡੀ ਕੋਈ ਗੱਲ ਹੀ ਨਹੀਂ ਸੁਣੀ ਉਹ ਗੁਨਾਹਗਰ ਨੂੰ ਬੰਦੀ ਸਦਾ ਹੀ ਨਹੀਂ ਦੇਣੀ ਤਾਂ ਫਿਰ ਸਿੱਖਾਂ ਦੇ ਕੋਲੋਂ ਕੋਈ ਹੋਰ ਰਾਹ ਹੀ ਨਹੀਂ ਵੱਜਦਾ ਸੀ ਸਿੱਖ ਫਿਰ ਕਿੱਥੇ ਜਾਣ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਬਾਹਰ ਉਹ ਮਸੰਦ ਨੂੰ ਜਿਹੜਾ ਦੁਸ਼ਤ ਨੂੰ ਸੋਧਣ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਹੈ ਉਹ ਕੀਤੀ ਯਤਨ ਕੀਤਾ ਤੁਸੀਂ ਦੇਖੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਦੁਸ਼ਤਾਂ ਨੂੰ ਜਿਹੜਾ ਆ ਸੁਖਬੀਰ ਬਾਦਲ ਨੇ ਬਚਾਇਆ ਸੀ ਉਹ ਗੁਰੂ ਘਰ ਦਾ ਦੋਖੀ ਸੀ ਤੇ ਫਿਰ ਗੁਰੂ ਘਰ ਦੇ ਦੋਖੀ ਨੂੰ ਗੁਰੂ ਘਰ ਦੇ ਬਾਹਰ ਹੀ ਮਾਰਨ ਦਾ ਜਿਹੜਾ ਯਤਨ ਆ ਉਹ ਕੀਤਾ ਤੇ ਜੋ ਬਾਦਲਦਲ ਦੇ ਵੱਲੋਂ ਬਿਰਤਾਂਤ ਸਿਰਜਿਆ ਜਾ ਰਿਹਾ ਕਿ 1984 ਤੋਂ ਪਹਿਲੀ 1984 ਤੋਂ ਬਾਅਦ ਹੁਣ ਪਹਿਲੀ ਵਾਰ ਜਿਹੜੀ ਅਜਿਹੀ ਘਟਨਾ ਆ ਉਹ ਵਾਪਰੀ ਜਦੋਂ ਜਦੋਂ ਵੀ ਸੁਖਵੀਰ ਬਾਦਲ ਵਰਗੇ ਹੋਰ ਅਖੌਤੀ ਅਕਾਲੀ ਆਗੂਆਂ ਨੇ ਸਿੱਖ ਕੌਮ ਦੇ ਨਾਲ ਇਨਸਾਫ ਨਹੀਂ ਕੀਤਾ ਸਿੱਖ ਕੌਮ ਦੇ ਖਿਲਾਫ ਉਹ ਭੁਗਤੇ ਤੇ ਸਿੱਖ ਕੌਮ ਨੇ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾਇਆ ਪਰ ਉਹਨਾਂ ਨੇ ਤੁਹਾਡੇ ਵਾਂਗ ਆ ਆ ਘਟਿਆ ਕੰਮ ਨਹੀਂ ਆ ਕੀਤੇ ਹੋਣੇ ਜਿਹੜੇ ਹੁਣ ਤੁਸੀਂ ਸੁਖਬੀਰ ਬਾਦਲ ਤੇ ਉੱਤੇ ਗੋਦੀ ਚਲਣ ਤੋਂ ਬਾਅਦ ਕਹਿਣ ਲੱਗ ਪਏ ਉਹ ਕਿ ਉਹ ਗੋਦੀ ਚਲਾਉਣ ਵਾਲੇ ਨੂੰ ਪੰਥ ਦੇ ਵਿੱਚੋਂ ਛੇਕੋ ਕਿਸੇ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ ਉੱਤੇ ਵੀ ਹਮਲਾ ਹੋਇਆ ਸੀ ਪਰ ਉਦੋਂ ਕਿਸੇ ਨੇ ਇਹ ਨਹੀਂ ਕਿਹਾ ਕਿ ਹਮਲਾ ਕਰਨ ਵਾਲੇ ਉਸ ਸਿੱਖ ਨੂੰ ਜੁਝਾਰੂ ਸਿੰਘ ਨੂੰ ਪੰਥ ਦੇ ਵਿੱਚੋਂ ਛੇਕੋ ਇਹ ਹਮਲਾ ਤਾਂ 1985 ਵਿੱਚ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਉੱਤੇ ਵੀ ਹੋਇਆ ਸੀ ਤਿੰਨ ਸਿੰਘ ਤਿੰਨ ਸਿੰਘਾਂ ਨੇ ਕੀਤਾ ਸੀ ਤੇ ਉਹ ਗਿਆਨੀ ਸਾਹਿਬ ਸਿੰਘ ਦਾ ਜਿਹੜਾ ਗਨਮੈਨ ਸੀ ਉਹ ਮਾਰਿਆ ਗਿਆ ਪਰ ਉਦੋਂ ਵੀ ਕਿਸੇ ਨੇ ਇਹ ਨਹੀਂ ਕਿਹਾ ਸੀ ਕਿ ਹਮਲਾ ਕਰਨ ਵਾਲਿਆਂ ਨੂੰ ਪੰਥ ਦੇ ਵਿੱਚੋਂ ਛੇਕੋ ਆ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਸੀ ਜਿਨੇ ਇਹਦਾ ਜੀਵ ਲੋਂਗੋਵਾਲ ਸਮਝੌਤਾ ਕੀਤਾ ਹਰਜੰਤ ਸਿੰਘ ਲੋਂਗੋਵਾਲ ਜਿਨੇ ਸ਼ਹੀਦਾਂ ਦੀਆਂ ਲਾਸ਼ਾਂ ਦੇ ਉੱਤੇ ਜਿਹੜੀਆਂ ਕੁਰਸੀਆਂ ਉਹ ਡਾਈਆਂ ਸੀ ਜੂਨ 1984 ਦੇ ਕਲੂ ਘਾਰੇ ਵਿੱਚ ਜਿਨੇ ਗਦਾਰੀ ਉਹ ਕੀਤੀ ਸੀ ਹਰਚੰਦ ਸਿੰਘ ਲੋਂਗੋਵਾਲ ਨੂੰ ਵੀ ਤਾਂ ਭਾਈ ਜਲਨੈਲ ਸਿੰਘ ਹੋਣਾ ਨੇ ਭਾਈ ਗਿਆਨ ਸਿੰਘ ਲੀਲ ਹੋਣਾ ਨੇ ਜਿਹੜਾ ਆ ਉਹ ਸੋਧਿਆ ਪਰ ਕਿਸੇ ਵੀ ਬੰਦੇ ਨੇ ਉਸ ਸਮੇਂ ਇਹਨਾਂ ਸਿੰਘਾਂ ਨੂੰ ਪੰਥ ਵਿੱਚੋਂ ਛੇਕਣ ਦੀ ਜਿਹੜੀ ਗੱਲ ਆ ਉਹ ਨਹੀਂ ਕੀਤੀ ਸੀ ਇਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦੇ ਹੀ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੋਹੜਾ ਦੇ ਉੱਤੇ ਜਦੋਂ ਹਮਲਾ ਹੋਇਆ ਸੀ ਨਾ ਤੇ ਉਹਨਾਂ ਨੇ ਇਹ ਗੱਲ ਆਖੀ ਸੀ ਕਿ ਅਸੀਂ ਸਿੱਖ ਕੌਮ ਦੀਆਂ ਭਾਵਨਾਵਾਂ ਸਿੱਖ ਨੌਜਵਾਨਾਂ ਦੀਆਂ ਭਾਵਨਾਵਾਂ ਦੀ ਜਿਹੜੀ ਸੰਤੁਸ਼ਟੀ ਆ ਉਹ ਨਹੀਂ ਕਰ ਪਾ ਰਹੇ ਸਿੱਖ ਕੌਮ ਦੀ ਤਰਜਮਾਨੀ ਨਹੀਂ ਕਰ ਪਾ ਰਹੇ ਤਾਂ ਹੀ ਸਾਡੇ ਜਿਹੜੇ ਨੌਜਵਾਨ ਬੱਚੇ ਆ ਉਹ ਸਾਡੇ ਉੱਤੇ ਹਮਲੇ ਕਰਦੇ ਆ ਇਸੇ ਤਰ੍ਹਾਂ ਸ਼ਰੋਣੀ ਅਕਾਲੀ ਦਲ ਦੇ ਪ੍ਰਧਾਨ ਜਗਦੇਵ ਸਿੰਘ ਤਲਵੰਡੀ ਦੇ ਉੱਤੇ ਵੀ ਜਿਹੜਾ ਹਮਲਾ ਆ ਉਹ ਖਾਲਿਸਤਾਨ ਲਿਬਰੇਸ਼ਨ ਫੋਰਸ ਜਥੇਬੰਦੀ ਜਥੇਦਾਰ ਭਾਈ ਗੁਰਜੰਦਰ ਸਿੰਘ ਬੁੱਧ ਸਿੰਘ ਵਾਲਾ ਦੇ ਗਰੁੱਪ ਦੇ ਵੱਲੋਂ ਕੀਤਾ ਗਿਆ ਸੀ ਜਿਹਦੇ ਵਿੱਚ ਭਾਈ ਦਰਸ਼ਨ ਸਿੰਘ ਤਖ਼ਾਨਵਦ ਵਰਗੇ ਯੋਧੇ ਵੀ ਸਨ ਉਦੋਂ ਸ਼ਰੋਮਣੀ ਕਮੇਟੀ ਮੈਂਬਰੇ ਕੁਮਾਰਿਆ ਗਿਆ ਸੀ ਤੇ ਇਹ ਤਲਵੰਦੀ ਉਹ ਜ਼ਖਮੀ ਹੋ ਗਿਆ ਸੀ ਪਰ ਉਦੋਂ ਵੀ ਕਿਸੇ ਨੇ ਇਹ ਮੰਗ ਨਹੀਂ ਰੱਖੀ ਸੀ ਕਿ ਉਹਨਾਂ ਨੂੰ ਹਮਲਾ ਕਰਨ ਵਾਲਿਆਂ ਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕਿਆ ਜਾਵੇ ਪਰ ਸ਼ਰੋਮਣੀ ਕਮੇਟੀ ਦੀ ਬਾਦਲ ਜੁੰਡਲੀ ਇਹਨਾਂ ਦੇ ਅਧਿਕਾਰੀ ਇਹਨਾਂ ਦੀ ਅੰਤਰੀ ਕਮੇਟੀ ਉਹ ਬਾਦਲ ਦਲ ਦੀ ਕਿੰਨੀ ਚਾਕਲੂਸ ਬਣ ਚੁੱਕੀ ਹੋਈ ਆ ਕਿੰਨੇ ਤਲਵੇ ਛੱਟ ਰਹੀ ਆ हद हद ਕਰ ਦਿੱਤੀ ਤੁਸੀਂ ਸਿੱਖ ਕੌਮ ਦੇ ਵਿੱਚ ਇੱਕ ਜਿਹੜੀ ਨਵੀਂ ਪਿੰਦ ਤੇ ਆ ਉਹ ਪਾਉਣ ਜਾ ਰਹੇ ਹੋ ਪਰ ਭਾਈ ਨਰੈਣ ਸਿੰਘ ਚੌਰਾ ਨੂੰ ਛੇਕਣ ਦਾ ਜਿਹੜਾ ਫੈਸਲਾ ਆ ਉਹ ਨਾ ਤਾਂ ਪੰਥ ਪਰਵਾਨ ਕਰੇਗਾ ਤੇ ਨਾ ਹੀ ਬਰਦਾਸ਼ਤ ਕਰੇਗਾ ਇਹ ਗੱਲ ਤੁਸੀਂ ਜਿਹੜੀ ਆ ਉਹ ਯਾਦ ਰੱਖ ਲਿਓ ਜੇ ਛੇਕਣਾ ਤਾਂ ਸੁਖਬੀਰ ਬਾਦਲ ਨੂੰ ਛੇਕੋ ਪਰ ਉਹ ਉਹਦੇ ਖਿਲਾਫ ਤਾਂ ਤੁਹਾਡੀਆਂ ਜਿਹੜੀਆਂ ਜ਼ੁਬਾਨਾਂ ਆ ਉਹ ਉਹ ਨਹੀਂ ਖੁੱਲਦੀਆਂ ਤੁਹਾਡੇ ਮੂੰਹ ਨੂੰ ਜਿਹੜੇ ਜਿੰਦਰੇ ਆ ਲੱਗ ਜਾਂਦੇ ਤੁਹਾਡੀ ਜ਼ੁਬਾਨ ਸੜ ਜਾਵੇ ਤੁਸੀਂ ਗੁਰੂ ਘਰ ਦੇ ਵਿੱਚ ਮਸੰਦ ਬਣ ਕੇ ਜਿਹੜੇ ਉਹ ਬੈਠੇ ਹੋਏ ਉਹ ਜਿੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ ਬਚਾਇਆ ਸਿੰਘਾਂ ਨੂੰ ਸ਼ਹੀਦ ਕਰਵਾਇਆ ਬਲਾਤਕਾਰੀ ਸਿਰਸੇ ਵਾਲੇ ਨੂੰ ਮਾਫੀ ਦਿੱਤੀ ਅਤੇ ਜੁਝਾਰੂ ਸਿੰਘਾਂ ਦੇ ਕਾਤਲ ਬੁੱਜਨਪੁਰ ਪੁਲਿਸ ਅਫਸਰਾਂ ਸੁਮੇਧ ਸੈਣੀ ਵਰਗਿਆਂ ਨੂੰ ਹਾਰਾ ਆਲਮ ਵਰਗਿਆਂ ਨੂੰ ਬਿਰਕ ਨੂੰ ਅਤੇ ਹੋਰ ਪਤਾ ਨਹੀਂ ਕਿੰਨਿਆਂ ਨੂੰ ਤਰੱਕੀਆਂ ਦਿੱਤੀਆਂ ਜੇ ਛੇਕਣਾ ਤੇ ਉਹਨੂੰ ਪੰਥ ਦੇ ਵਿੱਚ ਉਹ ਜਿਹੜਾ ਉਹ ਛੇਕੋ ਜੋ ਇਹਦੀ ਸਜ਼ਾ ਬਣਦੀ ਸੀ ਪਰ ਉਹਨੂੰ ਤਾਂ ਮਾਮੂਲੀ ਜਿਹੜੀ ਤਨਖਾਹ ਲਗਾ ਕੇ ਤੁਸੀਂ ਬਰੀ ਕਰਨ ਦਾ ਜਿਹੜਾ ਯਤਨ ਆ ਉਹ ਕੀਤਾ ਪਰ ਉਹ ਉਹ ਗੁਨਾਹਗਾਰ ਦੀ ਜਿਹੜੀ ਸਜ਼ਾ ਸੀ ਉਹ ਬਹੁਤ ਵੱਡੀ ਸੀ ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮਸੰਦ ਸਾੜੇ ਸੀ ਨਾ ਤੇ ਤੁਸੀਂ ਉਹਨਾਂ ਮਸੰਦਾਂ ਦੇ ਨਾਲੋਂ ਵੀ ਜਿਹੜਾ ਉਹ ਵੱਧ ਚੁੱਕੇ ਹੋਇਓ ਜਕਰੀਆ ਖਾਨ ਹੋਵੇ ਚਾਹੇ ਵਜ਼ੀਰ ਖਾਨ ਫਰੁਖਸੀਅਰ ਹੋਵੇ ਮੀਰ ਮੰਨੂ ਹੋਵੇ ਇੰਦਰਾ ਗਾਂਧੀ ਹੋਵੇ ਬੇਨਤਾ ਬੁੱਝਦ ਹੋਵੇ ਜਨਰਲ ਵਦਿਆ ਹੋਵੇ ਇਹਨਾਂ ਸਾਰੇ ਦੁਸ਼ਟਾਂ ਦੇ ਨਾਲੋਂ ਸੁਖਵੀਰ ਬਾਦਸ ਦੇ ਜਿਹੜੇ ਗੁਨਾਹ ਆ ਉਹ ਵੱਡੇ ਆ ਜਿਹੜੇ ਆ ਮੁਗਲ ਹਾਕਮ ਸਨ ਜਾਂ ਹਿੰਦੂ ਹਾਕਮ ਸਨ ਉਹ ਤਾਂ ਸਿੱਖ ਨਹੀਂ ਸਨ ਉਹਨਾਂ ਨੂੰ ਬਹੁਤਾ ਸਿੱਖੀ ਬਾਰੇ ਪਤਾ ਵੀ ਨਹੀਂ ਹੋਵੇਗਾ ਪਰ ਇਹਨੇ ਤਾਂ ਸਿੱਖ ਹੋ ਕੇ ਇਹਨੇ ਤਾਂ ਆਪਣੇ ਆਪ ਨੂੰ ਅਕਾਲੀ ਅਖਵਾ ਕੇ ਆਪਣੇ ਆਪ ਨੂੰ ਪੰਥਕਾ ਅਖਵਾ ਕੇ ਸਿੱਖ ਕੌਮ ਦਾ ਜਿਹੜਾ ਘਾਣ ਆ ਉਹ ਕਰ ਦਿੱਤਾ ਇਹ ਉਹਨਾਂ ਸਾਰਿਆਂ ਦੇ ਨਾਲੋਂ ਸਿੱਖ ਕੌਮ ਦੀ ਨਿਗਾਹ ਦੇ ਵਿੱਚ ਜਿਹੜਾ ਵੱਡਾ ਆ ਦੁਸ਼ਟ ਆ ਛੇਕਣਾ ਆ ਤਾਂ ਫਿਰ ਇਹਨੂੰ ਜਿਹੜਾ ਆ ਉਹ ਪੰਥ ਦੇ ਵਿੱਚੋਂ ਛੇਕੋ ਭਾਈ ਨਰੈਨ ਸਿੰਘ ਚੌੜਾ ਦੀ ਜਿਹੜੀ ਲੱਥੀ ਦਸਾਰਿਆ ਨਾ ਉਹ ਕਿਸੇ ਵੀ ਸਿੱਖ ਨੌਜਵਾਨ ਨੂੰ ਬਰਦਾਸ਼ਤ ਨਹੀਂ ਹੋ ਰਹੀ ਤੇ ਆ ਦਸਤਾਰ ਲਾਉਣ ਵਾਲਾ ਵੀ ਪਤਾ ਨਹੀਂ ਹੁਣ ਕਿਹੜੀ ਖੁੱਡ ਦੇ ਵਿੱਚ ਜਾ ਕੇ ਵੱਰ ਚੁੱਕਾ ਹੋਇਆ ਆ ਪਰ ਸਿੱਖ ਕੌਮ ਉਹ ਫਿਰ ਸਾਰੀਆਂ ਖੁੱਡਾਂ ਦੇ ਵਿੱਚੋਂ ਜਿਹੜਾ ਬਾਹਰ ਕੱਢ ਲਈ ਹੁੰਦੀ ਹੁੰਦੀ ਏ ਤੇ ਜਿਹੜੇ ਪੰਥ ਦੇ ਵਿੱਚੋਂ ਛੇਕਣ ਦੀਆਂ ਹੁਣ ਗੱਲਾਂ ਵੀ ਕਰ ਰਹੀਆਂ ਨਾ ਜਦ ਦਸਤਾਰ ਨੂੰ ਲੱਥੀ ਨੂੰ ਠੀਕ ਖੈਰ ਆ ਰਹੇ ਆ ਇਹ ਯਾਦ ਰੱਖਣ ਕਿ ਤੁਸੀਂ ਫਿਰ ਆਪਣੇ ਘਰਾਂ ਦੇ ਵਿੱਚੋਂ ਨਹੀਂ ਨਿਕਲ ਸਕੋਗੇ ਜੈਡ ਸਿਕਿਉਰਟੀਆਂ ਸਾਰਿਆਂ ਨੂੰ ਜਿਹੜੀਆਂ ਉਹ ਲੈਣੀਆਂ ਪੈਣਗੀਆਂ ਹਰ ਸਟੇਜ ਦੇ ਉੱਤੇ ਹਰ ਪਿੰਡਾਂ ਸ਼ਹਿਰਾਂ ਦੇ ਵਿੱਚ ਤੁਹਾਡਾ ਜਿਹੜਾ ਭਾਰੇ ਵਿਰੋਧ ਆ ਉਹ ਕੀਤਾ ਜਾਵੇਗਾ ਤੁਸੀਂ ਅਕਾਲੀ ਅਖਵਾਉਣ ਦੇ ਹੱਕਦਾਰ ਨਹੀਂ ਰਹੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇਹ ਗੱਲ ਕਹਿ ਦਿੱਤੀ ਗਈ ਹੋਈ ਏ ਕਿ ਤੁਸੀਂ ਹੁਣ ਪੰਥ ਦੀ ਅਗਵਾਈ ਕਰਨ ਦੇ ਜਿਹੜਾ ਆ ਉਹ ਜੋਗ ਨਹੀਂ ਰਹੇ ਚੁੱਪ ਕਰਕੇ ਹੁਣ ਘਰਾਂ ਦੇ ਵਿੱਚ ਜਿਹੜਾ ਉਹ ਬਹਿ ਜਾਓ ਰਾਜਨੀਤਿਕ ਤੌਰ ਤੇ ਸਿੱਖ ਕੌਮ ਹੁਣ ਤੁਹਾਨੂੰ ਜਿਹੜਾ ਪਰਵਾਣ ਨਹੀਂ ਕਰੇਗੀ ਤੁਹਾਡੇ ਜ਼ੁਲਮਾਂ ਦਾ ਜਿਹੜਾ ਆ ਉਹ ਅੰਤ ਹੋ ਚੁੱਕਾ ਹੋਇਆ ਆ ਹੁਣ ਅਸੀਂ ਹੋਰ ਜ਼ੁਲਮ ਸਿੱਖ ਕੌਮ ਨੇ ਤੁਹਾਡੇ ਸਹਿਣ ਨਹੀਂ ਕਰਦੇ ਪਰਵਾਣ ਨਹੀਂ ਕਰਦੇ ਹੁਣ ਤੁਸੀਂ ਦੁੱਧ ਤੋਤੇ ਬਣਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਨਾ ਕਰੋ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੰਗਾਰਨ ਦਾ ਜਿਹੜਾ ਯਤਨ ਆ ਉਹ ਨਾ ਕਰੋ ਪੰਥ ਦੀਆਂ ਭਾਵਨਾਵਾਂ ਨੂੰ ਵਾਰ-ਵਾਰ ਠੇਸ ਨਾ ਪਹੁੰਚਾਓ ਗੁਰੂ ਬੜਾ ਬਯੰਤ ਜੇ ਪੰਥ ਬਹੁਤ ਵੱਡਾ ਜੇ ਬਰੇ-ਬਰੇ ਵੱਡੇ ਦੁਸ਼ਟ ਆਏ ਪਰ ਚੱਲਦੇ ਬਣੇ ਤੁਸੀਂ ਵੀ ਇਸੇ ਤਰ੍ਹਾਂ ਜਿਹੜਾ ਆ ਉਹ ਮਰਮੁੱਕ ਜਾਣਾ ਆ ਪਰ ਪੰਥ ਨੇ ਜਿਹੜਾ ਆ ਉਹ ਇਸੇ ਤਰ੍ਹਾਂ ਜਿਉਂਦਾ ਆ ਜਾਗਦਾ ਰਹਿਣਾ ਆ ਸੁਖਬੀਰ ਬਾਦਲ ਨੇ ਜਿਹੜੇ ਗੁਨਾਹ ਕੀਤੇ ਆ ਨਾ ਉਹਦੀ ਸਜ਼ਾ ਜਿਹੜੀ ਆ ਉਹ ਬਹੁਤ ਵੱਡੀ ਆ ਜਿਵੇਂ ਲਖਪਤ ਰਾਏ ਨੂੰ ਸਜ਼ਾ ਮਿਲੀ ਸੀ ਨਾ ਉਹਦੀ ਸਜ਼ਾ ਵੀ ਇਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਣੀ ਚਾਹੀਦੀ ਸੀ ਜਿਸ ਤਰ੍ਹਾਂ ਸਿੰਘਾਂ ਨੇ ਲਖਪਤ ਰਾਏ ਨੂੰ ਬੜੀ ਜਿਹੜੀ ਭੈੜੀ ਜਿਹੜੀ ਮੌਤਿਆ ਨੂੰ ਦਿੱਤੀ ਸੀ ਲਖਪਤ ਰਾਏ ਦਾ ਇਤਿਹਾਸ ਜਿਹੜਾ ਆ ਉਸੇ ਕੌਮ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ ਆ ਜਥੇਦਾਰਾਂ ਨੂੰ ਤੇ ਜਿਹੜੀ ਹੁਣ ਬਾਦਲ ਜੁੰਡਨੀ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਤੇ ਤਖਤ ਸ੍ਰੀ ਆਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੰਗਾਰ ਰਹੀ ਏ ਉਹਨਾਂ ਦੀ ਕਿਰਦਾਰਕੁਸ਼ੀ ਕਰ ਰਹੀ ਏ ਉਹਨਾਂ ਨੂੰ ਬਲੈਕਮੇਲ ਕਰ ਰਹੀ ਏ ਇਹ ਵੀ ਗੱਲਾਂ ਪੰਥ ਪਰਵਾਹ ਨਹੀਂ ਕਰੇਗਾ ਤੁਸੀਂ ਪਹਿਲਾਂ ਵੀ ਜਥੇਦਾਰਾਂ ਦੇ ਕੋਲੋਂ بڑے ਜਿਹੜੇ ਆ ਪੰਥ ਵਿਰੋਧੀ ਫੈਸਲੇ ਕਰਵਾਏ ਆ ਆ ਫਖਰੇ ਕੌਮ ਤੁਹਾਡਾ ਅਵਾਰਡ ਉੱਡ ਗਿਆ ਨਾ ਹੁਣ ਇਹਦਾ ਮਤਲਬ ਕਿ ਤੁਸੀਂ ਗਦਾਰੇ ਕੌਮ ਹੋ ਜਥੇਦਾਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਿਲਕੁਲ ਵੀ ਇਹਨਾਂ ਦੇ ਦਬਾਅ ਵਿੱਚ ਨਾ ਆਉਣ ਕਿਉਂਕਿ ਅੱਗੇ ਇਹਨਾਂ ਦੇ ਸਿਆਸੀ ਦਖਲ ਅੰਦਾਜ਼ੀ ਕਰਕੇ ਬਹੁਤ ਜਿਹੜਾ ਕਹਾਣਿਆ ਉਹ ਹੋ ਚੁੱਕਾ ਹੋਇਆ ਆ ਕੌਮ ਜਥੇਦਾਰਾਂ ਦੇ ਨਾਲ ਖੋਤੀਏ ਪਰ ਜੇਕਰ ਜਥੇਦਾਰਾਂ ਨੇ ਕੋਈ ਗਲਤ ਫੈਸਲਾ ਲੈ ਲਿਆ ਤੇ ਜੋ ਹਾਲ ਫਿਰ ਅਰੂਪ ਸਿੰਘ ਦਾ ਤੇ ਗੁਰਵਚਨ ਸਿੰਘ ਦਾ ਹੋਇਆ ਨਾ ਉਹੀ ਹਾਲ ਫਿਰ ਜਥੇਦਾਰਾਂ ਦਾ ਭਵਿੱਖ ਦੇ ਵਿੱਚ ਹੋ ਰਹੇਗਾ ਹੋ ਜਾਏਗਾ ਫਿਰ ਕੋਈ ਸੰਗਤ ਨੇ ਮਾਨ ਸਤਕਾਰ ਨਹੀਂ ਕਰਨਾ ਤੇ ਬਾਦਰਦਲ ਦੀ ਜਿਹੜੀ ਜੁੰਡਲੀ ਜਿਹੜੀ ਕਹਿ ਰਹੀ ਹੈ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਅਸੀਂ ਜਥੇਦਾਰਾਂ ਦਾ ਬਹੁਤ ਮਾਨ ਸਤਕਾਰ ਕਰਦੇ ਹਾਂ ਉਹ ਪੰਥ ਪ੍ਰਸਤ ਗੁਰਸਿੱਖਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਉਹ ਮਾਰੇ ਆ ਤੁਹਾਡੇ ਨਾਲੋਂ ਵੱਧ ਮਾਰੇ ਕੌਣ ਹੋ ਸਕਦੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਿਰਦਾਰਕੁਸ਼ੀ ਤਾਂ ਤੁਸੀਂ ਕਰਦੇ ਪਏ ਹੋ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਗਿਆਨੀ ਰਗਵੀਰ ਸਿੰਘ ਦੇ ਨਾਲ ਤੁਹਾਡੇ ਵੱਲੋਂ ਕੀ ਕੁਝ ਜਿਹੜਾ ਆ ਉਹ ਕੀਤਾ ਜਾ ਰਿਹਾ ਸੋ ਇਹ ਗੱਲਾਂ ਜਿਹੜੀਆਂ ਆ ਉਹ ਬੰਦ ਕੀਤੀਆਂ ਜਾਣ ਸੋ ਇੰਨੀਆਂ ਕੋ ਬੇਨਤੀਆਂ ਦਾਸ ਨੇ ਕਰਦੀਆਂ ਤੇ ਆ ਤੁਹਾਨੂੰ ਦੁਬਾਰਾ ਅਖਬਾਰਾਂ ਦਿਖਾ ਦੇਣਾ ਆ ਕਿ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੀ ਨਰੈਣੂ ਮਹੰਤ ਦੀ ਜਿਹੜੀ ਆ ਉਹ ਰੂਹ ਤੇ ਸੁਖਬੀਰ ਬਾਦਲ ਦੇ ਵਿੱਚ ਵੀ ਮਸਾ ਰੰਗੜ ਦੀ ਜਿਹੜੀ ਆ ਉਹ ਉਹ ਰੂਹ ਹੈਗੀ ਆ ਆ ਦੇਖੋ ਸ਼੍ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਹਿਸਾਬ ਲੈਣ ਆਈਆਂ ਸਿੱਖ ਸੰਗਤਾਂ ਨੂੰ ਸਾਰੇ ਰੱਬ ਬੰਦ ਕਰਕੇ ਬਣਾਇਆ ਬੰਦੀ ਟਾਸਕ ਫੋਰਸ ਨੇ ਸਿੱਖ ਸੰਗਤਾਂ ਨੂੰ ਛਲੀਆਂ ਵੰਗੋਟਿਆ ਨਿਹੰਗ ਸਿੰਘ ਦਾ ਜ਼ਬਰਦਸਤੀ ਲਾਇਆ ਦਮਾਲਾ ਆ ਤੁਹਾਡੇ ਜਿਹੜੇ ਆ ਉਹ ਕਰ ਰਹੇ ਆ ਪੰਥ ਤੁਹਾਨੂੰ ਕਿੱਥੇ ਪਰਵਾਨ ਕਰੇ ਪੰਥ ਦੇ ਵਿੱਚ ਕੋਈ ਤੁਹਾਡੀ ਜਿਹੀ ਜਗ੍ਹਾ ਆ ਉਹ ਨਹੀਂ ਬਣਦੀ ਇਦਾਂ ਹੀ ਤੁਸੀਂ ਜਿਹੜੇ ਆ ਉਹ ਧੱਕੇ ਆ ਉਹ ਖਾਂਦੇ ਰਹੋਗੇ ਨਾ ਤੁਸੀਂ ਘਰ ਦੇ ਰਹਿਣਾ ਨਾ ਤੁਸੀਂ ਘਾਟਦੇ ਦੁਰਲਾਣ ਤੇ ਆ ਤੁਹਾਡੇ ਉੱਤੇ ਸੋ ਇੰਨੀਆਂ ਕੋ ਬੇਨਤੀਆਂ ਆ ਆਪ ਸਿੱਖ ਸੰਗਤਾਂ ਦੇ ਨਾਲ ਕਰਨੀਆਂ ਸੀ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਜਖਸਾਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ